ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਚੱਲੇ ਸੀ ਜੀ ਪਹਾੜਾਂ ਤੇ। ਜਿਹੜਾ ਸਾਰਾ ਸਮਾਨ ਸੀ ਉਹ ਪੈਕ ਕਰ ਲਿਆ ਸੀ, ਕਿਉਂਕਿ ਸਮਾਨ ਦੀ ਜ਼ਰੂਰਤ ਰਹਿੰਦੀ ਹੈ। ਤੇ ਇੱਧਰ ਜਿਹੜਾ ਡੈਵੀ ਹੈ ਜੀ, ਉਹਨੇ ਵੀ ਪਾਣੀ ਰੱਖ ਲਿਆ ਸੀਗਾ ਗੱਡੀ 'ਚ, ਕਹਿੰਦਾ ਸੀਗਾ ਪਾਣੀ ਦੀ ਲੋੜ ਪਊਗੀ। ਤੇ ਸਾਰੇ ਜਿਹੜੇ ਸੀ ਰੈਡੀ ਹੋ ਗਏ ਸੀਗੇ ਤੇ ਹੁਣ ਘਰੋਂ ਚਾਲੇ ਪਾਤੇ ਸੀ ਜੀ। ਤੇ ਘਰੋਂ ਚੱਲਣ ਲੱਗੇ ਬਸ ਕਹਿ ਰਹੇ ਸੀ ਵੀ ਆਪਾਂ ਸਮਾਨ ਵੀ ਲੈਣਾ ਕਿਤੇ ਖੜਾਂਗੇ। ਤੇ ਇੱਥੇ ਰਾਹ ਵਿੱਚ ਪਟਿਆਲਾ ਰੋਡ ਤੇ ਸਾਨੂੰ ਮਿਲੀ ਜੀ ਸਬੀਲ, ਜੋ ਕਿ ਮਤਲਬ ਵੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਵਸ 'ਤੇ ਹਰੇਕ ਕਿਤੇ ਲਗਾਈ ਨੇ, ਬਹੁਤ ਸਬੀਲਾਂ ਜਿਹੜੀਆਂ ਟੱਕਰੀਆਂ ਸੀਗੀਆਂ। ਉਸ ਤੋਂ ਬਾਅਦ ਆਪਾਂ ਸਮਾਨ ਖਰੀਦਣ ਲੱਗ ਗਏ ਸੀ ਜੀ, ਤੇ ਸਮਾਨ ਬਹੁਤ ਹੀ ਸੋਹਣਾ ਸੀਗਾ ਇੱਥੇ। ਤੇ ਸਮਾਨ ਲੈਣ ਤੋਂ ਬਾਅਦ ਹੁਣ ਆਪਾਂ ਅੱਗੇ ਚੱਲ ਪਏ ਸੀ ਤੇ ਡੈਵੀ ਸਾਡਾ ਸੌਂ ਗਿਆ ਸੀਗਾ ਤੇ ਇਹਦਾ ਪਟਕਾ ਵੀ ਖੁੱਲ੍ਹ ਗਿਆ ਸੀਗਾ। ਤੇ ਇੱਧਰ ਆਪਾਂ ਪਟਕਾ ਇਹਦਾ ਬੰਨ੍ਹ ਕੇ ਮੈਂ ਕਹਿ ਰਹੀ ਸੀ ਇੱਧਰ ਦੇਖੋ, ਕਿਉਂਕਿ ਉਹਨੂੰ ਨੀਂਦ ਆ ਰਹੀ ਸੀ। ਤੇ ਹੁਣ ਆਪਾਂ
ਮਾੜੇ ਮੋਟੇ ਮਤਲਬ ਟਿੱਬੇ ਤੇ ਛੋਟੇ ਛੋਟੇ ਪਹਾੜ ਜਿਹੇ ਤਾਂ ਆਉਣੇ ਸ਼ੁਰੂ ਹੋ ਗਏ ਸੀ ਤੇ ਆਹ ਟਰਨਲਾਂ ਵੀ ਚਾਲੂ ਹੋ ਗਈਆਂ ਜੀ ਆਉਣੇ ਹਨਾ।
ਹਾਂਜੀ, ਤੇ ਇਹ ਵੀ ਬਹੁਤ
ਇਹਦੇ 'ਚ ਆ ਕੇ ਤਾਂ ਦੋਸਤੋ ਕੰਨ ਜਿਹੇ ਬੰਦ ਹੋ ਜਾਂਦੇ ਸੀਗੇ ਟਰਨਲ 'ਚ ਵੜ ਕੇ ਤਾਂ। ਤੇ ਕਈ ਆਈਆਂ ਜੀ, ਮਤਲਬ ਪੰਜ ਛੇ ਟਰਨਲ ਆਈਆਂ, ਇੱਕ ਤਾਂ ਇੱਕ ਦੋ ਤਾਂ ਬਹੁਤ ਹੀ ਵੱਡੀਆਂ ਲੰਮੀਆਂ ਲੰਮੀਆਂ ਟਰਨਲਾਂ ਸੀਗੀਆਂ। ਇਹ ਆਪਾਂ ਤਿੰਨ ਟਰਨਲਾਂ ਕ੍ਰੋਸ ਕੀਤੀਆਂ ਜੀ।
ਤੇ ਮੈਂ ਕਹਿ ਰਹੀ ਸੀ ਪਤਾ ਨਹੀਂ ਕਿਵੇਂ ਬਣਾਈ ਹੋਊਗੀ ਇਹ, ਕਿਉਂਕਿ ਪਹਾੜਾਂ ਨੂੰ ਚੀਰ ਕੇ ਬਹੁਤ ਹੀ ਲੰਮੀਆਂ ਜਿਹੜੀਆਂ ਸੁਰੰਗਾਂ ਜਿਹੀਆਂ ਬਣਾਈਆਂ ਹੋਈਆਂ ਸੀਗੀਆਂ। ਇਹ ਤਿੰਨ ਚਾਰ ਸੀ ਜੀ, ਕੋਈ ਐਵੇਂ ਨਹੀਂ ਸੀਗੀ ਵੀ ਇੱਕ ਅੱਧੀ ਸੀਗੀ। ਤੇ ਉਸ ਤੋਂ ਬਾਅਦ ਆਪਾਂ ਪਹੁੰਚ ਗਏ ਸੀ ਜੀ ਰੈਸਟੋਰੈਂਟ 'ਚ, ਕਿਉਂਕਿ ਕਾਫੀ ਟਾਈਮ ਹੋ ਗਿਆ ਸੀ ਸਾਨੂੰ ਚੱਲਿਆਂ ਨੂੰ। ਤੇ ਕਹਿੰਦੇ ਸੀ ਵੀ ਚਲੋ ਚਾਹ ਪੀ ਲਈ। ਤਾਂ ਇੱਥੇ ਘਰ ਦੇ ਬਿਸਕੁਟ ਖਾ ਰਹੇ ਸੀਗੇ, ਕਿਉਂਕਿ ਬਿਸਕੁਟ ਆਪਾਂ ਨਾਲ ਹੀ ਲੈ ਆਏ ਸੀਗੇ। ਦੂਜਿਆਂ ਨਾਲ ਜਿਹੜੇ ਘਰ ਦੇ ਹੁੰਦੇ ਉਹ ਬਹੁਤ ਟੇਸਟੀ ਹੁੰਦੇ ਆ।
ਘਰ ਦੇ ਬਿਸਕੁਟਾਂ ਵਰਗੇ ਤਾਂ ਕਿਤੇ ਐਸ਼ ਨਹੀਂ ਰਮਣੇ ਹਨਾ, ਕਿਉਂਕਿ ਰੋਟੀ ਵਾਲਾ ਅੰਦਰਧਾਰੀ ਕਰ ਦਿੰਦੇ ਆ ਵੀ ਰੋਟੀ ਵਾਲਾ ਕੰਮ ਹੀ ਕਰ ਦਿੰਦੇ ਆ ਦੋਸਤੋ, ਜਦੋਂ ਚਾਹ ਨਾਲ ਖਾ ਲਈਏ।
ਤੇ ਹਾਂਜੀ ਹਾਂਜੀ, ਤੇ ਇਹ ਘਰੇ ਕਢਾਏ ਹੋਏ ਸੀਗੇ ਤੇ ਇਹ ਆਪਾਂ ਲਿਫਾਫਾ ਭਰ ਲਏ ਸੀਗੇ ਨਾਲ।
ਤੇ ਹੂੰ ਇੱਥੇ ਦੇਖੋ ਦੋਸਤੋ, ਮਤਲਬ ਹਨਾ, ਨਾਲੇ ਇੰਨੀ ਹਰੇਵਾਈ ਸੀ, ਗਾਈਆਂ ਫਿਰ ਵੀ ਗੱਤੇ ਖਾ ਰਹੀਆਂ ਸੀ ਵਿਚਾਰੀਆਂ। ਤੇ ਉਦੋਂ ਬਾਅਦ ਦੋਸਤੋ ਭੁੱਖ ਲੱਗੀ ਸੀ, ਮੈਂ ਕਿਹਾ ਚਲੋ ਮੈਂ ਕੁਛ ਥੋੜ੍ਹਾ ਬਹੁਤਾ ਖਾ ਲੈਂਦਾ ਜੀ।
ਹਾਂਜੀ।
ਖਾ ਕੇ ਅਸੀਂ ਦੁਬਾਰੇ ਫਿਰ ਪਾਤੇ ਚਾਲੇ, ਤੇ ਕਿਉਂਕਿ manali ਆਪਣੇ ਬਠਿੰਡੇ ਤੋਂ ਕਾਫੀ ਬਾਟ ਰਹਿ ਜਾਂਦਾ ਜੀ, ਤੇ ਤਕਰੀਬਨ ਚਾਰ ਸੌ ਸਾਢੇ ਚਾਰ ਸੌ ਕਿਲੋਮੀਟਰ ਵਾਂਗੂ ਆ। ਮਤਲਬ ਇੱਕ ਸਾਰਾ ਦਿਨ ਹੀ ਫੁੱਟ ਜਾਂਦਾ ਜੇ ਸਵੇਰੇ ਸਿੱਧੇ ਚੱਲਾਂਗੇ ਤਾਂ ਤਾਂ ਕਿਤੇ ਜਾ ਕੇ ਆਥਣ ਨੂੰ ਉੱਪੜਿਆ ਜਾਂਦਾ, ਤੇ ਅੱਗੇ ਜਾ ਕੇ ਤਾਂ ਹਾਲੇ ਜਾਮ ਵੀ ਫੇਸ ਕਰਨਾ ਜੀ, ਹੋਰ ਵੀ ਬਹੁਤ ਕੁਛ ਆਉਣਾ ਸੀਗਾ। ਇੱਥੇ ਕੁੱਲੂ ਪਹੁੰਚਣ ਵਾਲੇ ਹੋ ਗਏ ਸੀ ਦੋਸਤੋ, ਆਪਾਂ ਅੱਠ ਕੁ ਕਿਲੋਮੀਟਰ ਰਹਿ ਗਏ ਸੀ ਕੁੱਲੂ। ਐਂ ਗੱਲਾਂ ਕਰਦੇ ਆਉਂਦੇ ਸੀ ਵੀ ਕਿਉਂਕਿ ਹਨੇਰਾ ਹੋ ਗਿਆ ਸੀਗਾ, ਤੇ ਪਹਾੜੀਆਂ ਤੇ ਮਤਲਬ ਜਿਹੜੇ ਘਰ ਘਰ ਘੁਰ ਨੇ, ਲਾਈਟਾਂ ਜਗਦੀਆਂ ਸੀ, ਉਹ ਐਂ ਲੱਗਦਾ ਸੀ ਵੀ ਤਾਰੇ 'ਚ ਪਏ ਪਏ ਨੇ।
ਤੇ ਫਿਰ ਅਸੀਂ ਕੁੱਲੂ ਹੀ ਰੁਕ ਗਏ ਸੀਗੇ। ਤੇ ਜਿਹੜਾ ਮਕਾਨ ਸਾਨੂੰ ਮਿਲਿਆ ਸੀ ਰੂਮ ਬਹੁਤ ਹੀ ਜ਼ਿਆਦਾ ਸੋਹਣਾ ਬਣਿਆ ਸੀ, ਤਿਕੋਣੇ ਜਿਹੇ ਬਣੇ ਹੋਏ ਸੀ, ਕਿਉਂਕਿ ਇੱਥੇ ਕਈ ਵਾਰ ਬਰਫ਼ ਪੈਂਦੀ ਜਿਵੇਂ ਠੰਡ ਹੁੰਦੀ ਹੈਗੀ ਜ਼ਿਆਦਾ। ਤੇ ਸਾਨੂੰ ਬਹੁਤ ਹੀ ਵਧੀਆ ਮਤਲਬ ਵਿਊ ਵਾਲਾ ਮਿਲਿਆ ਮੂਹਰੇ, ਮਤਲਬ ਇਹਦੇ ਇੱਕ ਦਰਿਆ ਜਾਂ ਨਦੀ ਆਉਂਦੀ ਸੀ।
ਨਦੀ ਨਦੀ ਬਿਆਸ ਨਦੀ ਟੱਪਦੀ ਸੀ ਦੋਸਤੋ ਮੂਹਰ ਦੀ ਇਹਦੇ, ਉਹ ਵੀ ਰਮਨ ਦਿਖਾਉਣ ਜਾਂਦੀ ਆ, ਦੇਖੋ ਭੱਜੀ ਜਾਂਦੀ, ਕਹਿੰਦੀ ਮੈਂ ਨਦੀ ਦਿਖਾ ਕੇ ਆਉਣੀ ਆ।
ਹਾਂਜੀ। ਹਾਂ, ਤੇ ਬਹੁਤ ਵਧੀਆ ਇਹਦੀ ਸਾਊਂਡ ਆ ਰਹੀ ਸੀਗੀ, ਆਵਾਜ਼ ਆ ਰਹੀ ਸੀ, ਮੂਹਰੇ ਪਹਾੜ ਸੀ, ਬਹੁਤ ਸੋਹਣਾ ਵਿਊ ਸੀਗਾ ਇੱਥੇ ਜਿਹੜਾ ਰੂਮ ਮਿਲਿਆ ਸੀਗਾ। ਤੇ ਸਵੇਰੇ ਅਸੀਂ ਰੈਡੀ ਹੋ ਕੇ ਚਾਲੇ ਪਾਤੇ ਸੀ ਜੀ। ਤੇ ਹੁਣ ਮੈਂ ਡੈਵੀ ਨੂੰ ਕਹਿ ਰਹੀ ਸੀ ਆ ਜਾ ਮੇਰੇ ਨਾਲ ਹੀ ਬੈਠ ਜਾਓ। ਤੇ ਉਸ ਤੋਂ ਬਾਅਦ ਅਸੀਂ ਰਾਹ 'ਚ ਜਾਂਦੇ ਹੋਏ ਬਿਆਸ ਨਦੀ 'ਤੇ ਖੜ੍ਹ ਗਏ ਸੀ ਵੀ ਥੋੜ੍ਹੀਆਂ ਜਿਹੀਆਂ ਮਤਲਬ ਫੋਟੋਆਂ ਕਰ ਲਈਏ। ਤੇ ਇੰਨਾ ਜ਼ਿਆਦਾ ਠੰਡਾ ਪਾਣੀ, ਮਤਲਬ ਹੱਥ ਨਹੀਂ ਲੱਗ ਰਿਹਾ ਸੀ, ਪੈਰ ਵੀ ਸੁੰਨ ਹੁੰਦੇ ਸੀਗੇ।
ਹਾਂਜੀ ਦੋਸਤੋ, ਮਤਲਬ ਅਸੀਂ ਤਾਂ ਮਤਲਬ ਪੈਰ ਹੀ ਵਿੱਚ ਵੜੇ ਸੀ, ਤੇ ਜਿਹੜੇ ਮਤਲਬ ਭਰਾ ਬੋਟਿੰਗ ਕਰਕੇ ਆਉਂਦੇ ਸੀਗੇ ਹਨਾ, ਉਹਨਾਂ ਦਾ ਛਿੱਟੇ ਛੁੱਟੇ ਪਈ ਜਾਂਦੇ, ਤੇ ਉਹ ਤਾਂ ਰਾਵਣੇ ਜਮਾਂ ਹੀ ਗੱਚ ਹੋਏ ਹੁੰਦੇ ਸੀ, ਪਤਾ ਨਹੀਂ ਕਿਵੇਂ ਹਨਾ ਬੱਚੇ ਬੜੇ ਫਿਰਦੇ ਇੰਨੇ ਠੰਡੇ ਪਾਣੀ 'ਚ।
ਹਾਂਜੀ।
ਤੇ ਮਤਲਬ ਨਿਰੀ ਬਰਫ਼ ਹੀ ਸੀ ਦੋਸਤੋ।
ਪੂਰੀ
ਤੇ ਆਹ ਦੇ
ਹਾਂਜੀ, ਪੂਰਾ ਫਨ ਕਰ ਰਹੇ ਸੀ ਜੀ। ਉਹ ਵੀ ਕਹਿ ਰਹੇ ਸੀਗੇ ਵੀ ਪੂਰਾ ਐਡਵੈਂਚਰ ਹੈ, ਕਿਉਂਕਿ ਵੀ ਡਰ ਵੀ ਲੱਗਦਾ ਹੁੰਦਾ, ਪਰ ਇੱਕ ਐਵੇਂ ਹੁੰਦਾ ਵੀ ਚਲੋ ਝੂਟਾ ਲਈਏ।
ਹੂੰ ਤੇ ਇੱਥੇ ਆ ਕੇ ਦੋਸਤੋ ਬਰਫ਼ ਵਾਲੇ ਪਹਾੜ ਦੇਖਣੇ ਸ਼ੁਰੂ ਹੋ ਗਏ ਸੀ। ਉਹ ਦੇਖੋ ਸਾਹਮਣੇ ਤੁਸੀਂ, ਮਤਲਬ ਬਰਫ਼ ਜੰਮੀ ਹੋਈ ਦਿੰਦੀ ਹੈ। ਤੇ ਆਹ ਆਪਾਂ ਪਹੁੰਚ ਗਏ ਸੀ ਜੀ manali ਵਾਲੇ ਹੋਟਲ 'ਚ। manali ਆਪਾਂ ਦੋ ਦਿਨ ਲਈ ਇਹ ਲੈ ਲਿਆ ਸੀਗਾ ਜੀ ਰੂਮ, ਤੇ ਇਹ ਇੱਥੇ ਵੀ ਵਧੀਆ ਰੂਮ ਸੀਗਾ ਰਮਣੇ, ਹਨਾ, ਸਾਰਾ ਕੁਝ ਮਤਲਬ ਫੈਸਿਲਿਟੀ ਵਧੀਆ ਸੀ।
ਹਾਂਜੀ, ਇਹ ਰੂਮ ਵੀ ਬਹੁਤ ਸੋਹਣਾ ਸੀਗਾ। ਹਾਂਜੀ, ਮੂਹਰੇ ਮਤਲਬ ਇਹਦੇ ਵੀ ਬਣੀ ਹੋਈ ਸੀ ਬਾਲਕੋਨੀ, ਉਹਦੇ ਵਿੱਚ ਵੀ ਸਾਰਾ ਕੁਝ ਦੀਂਦਾ ਸੀਗਾ, ਪਹਾੜ ਸਾਰੇ ਬਰਫੀਲੇ ਤੇ ਜਿਹੜੇ ਹਰੇ ਹਰਿਆਲੀ ਵਾਲੇ ਹੈਗੇ, ਬਹੁਤ ਸੋਹਣਾ ਵਿਊ ਸੀ ਜੀ।
ਹੂੰ ਬਾਹਰੋਂ ਮਤਲਬ ਵਿਊ ਬਹੁਤ ਘੈਂਟ ਦਿਖਦਾ ਸੀ ਬਾਲਕੋਨੀ ਜੀ ਚੋਂ, ਚਾਰੇ ਪਾਸੇ ਪਹਾੜ ਹੀ ਪਹਾੜ ਦਿਖਦੇ ਸੀ।
ਹਾਂਜੀ ਹਾਂਜੀ।
ਤੇ ਇੱਧਰਲੀ ਸਾਈਡ ਰਮਨ ਕਹੀ ਜਾਂਦੀ ਸੀ ਆਪਾਂ ਕੱਲ੍ਹ ਨੂੰ ਇੱਧਰ ਜਾਣਾ।
ਤੇ ਉਸ ਤੋਂ ਬਾਅਦ ਜੀ ਅਸੀਂ ਚੱਲ ਗਏ ਸੀਗੇ ਮਾਲ ਰੋਡ 'ਤੇ, ਤੇ ਬਹੁਤ ਸੋਹਣਾ ਜਿਹੜਾ ਮਾਲ ਰੋਡ ਬਣਿਆ ਹੋਇਆ ਸੀਗਾ। ਤੇ ਇੱਥੇ ਅਸੀਂ ਆਖਿਆ ਵੀ ਚਲੋ ਕੁਛ ਖਾ ਪੀ ਲਈਏ, ਕਿਉਂਕਿ ਸਵੇਰ ਦੀ ਰੋਟੀ ਵੀ ਨਹੀਂ ਖਾਧੀ ਸੀਗੀ, ਬਸ ਬਿਸਕੁਟ ਹੀ ਖਾਧੇ ਸੀ ਜੀ ਚਾਹ ਨਾਲ। ਤੇ ਉਸ ਤੋਂ ਬਾਅਦ ਖਾਣਾ ਖੂਣਾ ਖਾ ਕੇ ਜੀ।
ਭੁੱਖ ਸਾਰਿਆਂ ਨੂੰ ਬੜੀ ਲੱਗੀ ਸੀ ਜੀ। ਤੇ ਉਦੋਂ ਬਾਅਦ ਖਾ ਕੇ ਚੌਲ ਰੋਟੀਆਂ ਲੱਲਾ ਪੱਲਾ ਜਿੰਨਾ ਵੀ ਸੀਗਾ ਸਮਾਨ ਪੂੰਝ ਕੇ ਮੂੰਹ ਤੇ, ਉਦੋਂ ਬਾਅਦ ਅਸੀਂ ਮਾ- ਮਾਲ ਰੋਡ 'ਚ ਗੇੜੇ ਦੇਣ ਲੰਘ ਗਏ ਜੀ। ਤੇ ਆਹ ਭੈਣ ਪੇਂਟਿੰਗਸ ਬਣਾਈ ਜਾਂਦੀ ਬਹੁਤ ਸੋਹਣੀਆਂ।
ਤੇ ਇੱਥੇ ਜਿਹੜੀ ਭੈਣ, ਹਾਂਜੀ, ਬਹੁਤ ਸੋਹਣੀਆਂ ਬਣਾਉਂਦੇ ਸੀ ਜੀ, ਹੱਥੀਂ ਕਲਾਕਾਰੀ, ਮਤਲਬ ਬੈਠੇ ਪੇਂਟਿੰਗ ਕਰ ਰਹੇ ਸੀਗੇ। ਇਹਨਾਂ ਕੋਲ ਵੀ ਅਸੀਂ ਖੜ੍ਹੇ, ਕਹਿੰਦੇ ਬਸ ਅਸੀਂ ਤਾਂ ਲੱਗੀ ਰਹਿੰਦੇ, ਕਿਉਂਕਿ ਮਿਹਨਤ ਤਾਂ ਬਹੁਤ ਕਰਦੇ ਨੇ ਜੀ। ਤੇ ਉਸ ਤੋਂ ਬਾਅਦ ਆਟੋ 'ਚ ਅਸੀਂ ਬੈਠ ਕੇ ਜੀ।
ਹਾਂਜੀ, ਕਮਾਲ ਆ ਦੋਸਤ, ਮਤਲਬ ਆਟੋ 'ਚ ਬਹਿ ਗਏ ਤੇ ਆਟੋ ਜਦੋਂ ਚੜ੍ਹਾਈ ਤੇ ਚੜ੍ਹਾਇਆ ਕਰੇ ਜਮਾਂ ਮਰ ਜਾ ਕਰੇ, ਐਂ ਕਠ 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 ਕਰਦਾ, ਜਿਵੇਂ ਕਈ ਵਾਰੀ ਟਰਾਲੀ ਖੁੱਭ ਜਾਂਦੀ, ਆਸ਼ਾ ਟਰੈਕਟਰ ਨਹੀਂ ਜ਼ੋਰ ਲਾਉਂਦਾ, ਐਂ ਜ਼ੋਰ ਲਾਇਆ ਕਰੇ ਆਟੋ 'ਜਾਂ।
ਹਾਂਜੀ। ਹਾਂਜੀ।
ਤੇ ਫਿਰ ਵੀ ਚਲੋ ਵਿਚਾਰਿਆਂ ਨੇ ਵਧੀਆ ਚਲੋ ਹਨਾ ਆਪਦੀ
ਤੇ ਇੱਥੇ ਸਾਡਾ ਕਾਕੂ ਆ ਕੇ ਖੇਡਣ ਲੱਗ ਗਿਆ ਸੀਗਾ। ਮੈਂ ਉਹਨੂੰ ਦੇਖਦੀ ਦੇਖਦੀ ਡਿੱਗ ਪੈਣੀ ਸੀਗੀ ਬੈੱਡ ਤੋਂ, ਤੇ ਡੈਵੀ ਤਾਂ ਸਲਿੱਪ ਲਾ ਰਿਹਾ ਸੀਗਾ। ਤੇ ਉਸ ਤੋਂ ਬਾਅਦ ਅਸੀਂ ਸ਼ਾਮ ਨੂੰ ਦੁਬਾਰੇ ਫੇਰ ਮਤਲਬ ਵੀ ਮੈਂ ਕਿਹਾ ਚਲੋ ਮਾਲ ਰੋਡ ਕੰਨੀ ਦੁਬਾਰੇ ਘੁੰਮ ਆਈਏ ਜੀ, ਕਿਉਂਕਿ ਰਾਤ ਨੂੰ ਬਹੁਤ ਵਧੀਆ ਵਿਊ ਦੀਂਦਾ ਜੀ।
ਮਾਲ ਰੋਡ ਕੰਨੀ ਦੁਬਾਰੇ ਵਗ ਗਏ ਵੀ ਚਲੋ ਉੱਧਰ ਦੁਬਾਰੇ ਘੁੰਮ ਕੇ ਆਉਣੇ ਆ। ਕਹਿੰਦੇ ਉਹ ਸਾਨੂੰ ਹੋਟਲ ਵਾਲੇ ਵੀ ਕਹਿੰਦੇ ਸੀਗੇ ਵੀਰ, ਕਹਿੰਦੇ ਵੀ ਹੁਣ ਤਾਂ ਨਹੀਂ ਹਲੇ ਇੰਨਾ ਹੋਣਾ, ਪਰ ਸ਼ਾਮ ਜੇ ਨੂੰ ਜਾਓ ਤੇ ਸ਼ਾਮ ਜੇ ਨੂੰ ਬਹੁਤ ਇਕੱਠ ਹੋਊਗਾ। ਤੇ ਆਹ ਸ਼ਾਮ ਦਾ ਮਾਹੌਲ ਆ ਦੋਸਤੋ, ਸ਼ਾਮ ਨੂੰ ਤਾਂ ਮਤਲਬ ਨਾ ਉੱਥੇ ਪੈਰ ਧਰਨ ਨੂੰ ਥਾਂ ਨਹੀਂ ਹੁੰਦੀ, ਇੰਨਾ ਜ਼ਿਆਦਾ ਸਿਸਟਮ ਆ। ਤੇ ਇੱਥੇ ਰਮਨ ਕਰੀ ਜਾਂਦੀ, ਕਹਿੰਦੀ ਮੈਂ ਮੋਮੋਜ਼ ਨਹੀਂ ਖਾਧੇ ਕਦੇ, ਮੋਮੋਜ਼ ਖਾ ਕੇ ਦੇਖਣੇ ਆ। ਉਹ ਸੀ ਕਿ ਆਪਣੇ manali ਵਾਲੇ ਮੋਮੋਜ਼ ਆ ਕੇ ਉਹ ਖਵਾ ਕੇ ਲਿਆਏ। ਮੁੜ ਕੇ ਫਿਰ ਇਹ ਪਰਸ ਦੇਖਣ ਲੱਗ ਗਈ, ਕਹਿੰਦੀ ਮੈਂ ਪਰਸ ਲੈਣਾ ਕੋਈ ਛੋਟਾ ਜਿਹਾ ਜਿਹੜਾ ਹੱਥ 'ਚ ਆ ਜੇ।
ਹਾਂਜੀ। ਤੇ
ਤੇ ਮੁੜ ਕੇ ਫਿਰ ਇੱਥੇ ਪਰਸ ਦੇਖਣ ਲੱਗ ਗਏ ਭਾਈ, ਤੇ ਰਮਨ ਦੇ ਪਸੰਦ ਨਾ ਆਵੇ ਕੋਈ।
ਹਾਂਜੀ, ਮੈਨੂੰ ਐਵੇਂ ਸੀ ਮੈਂ ਕਿਹਾ ਚਲੋ ਕੋਈ ਛੋਟਾ ਜਿਹਾ ਹੋਵੇ, ਕਿਉਂਕਿ ਜ਼ਿਆਦਾ ਹੈਵੀ ਵੀ ਚੱਕੀ ਨਹੀਂ ਜਾਂਦੀ, ਕਿਉਂਕਿ ਸਫ਼ਰ 'ਚ ਐਵੇਂ ਹੁੰਦਾ ਵੀ ਕੋਈ ਨਿੱਕਾ ਜਿਹਾ। ਪਹਿਲਾਂ ਤਾਂ ਮੈਨੂੰ ਆਹ ਵਧੀਆ ਲੱਗਿਆ, ਪਰ ਇਹਦੀ ਜਿਹੜੀ ਤਣੀ ਸੀ ਉਹ ਮੈਨੂੰ ਐਵੇਂ ਜਿਹੀ ਲੱਗੀ ਵੀ ਇਹ ਤਾਂ ਜ਼ਿਆਦਾ ਹੀ ਪਤਲੀ ਜਿਹੀ ਹੈ ਜੀ।
ਹਾਂ, ਦੋ ਧਾਗੇ ਜਿਹੇ ਸੀ, ਮਹਾਂ ਕੋਈ ਝਪੱਟਾ ਮਾਰ ਕੇ ਲੈ ਜਾਊਗਾ ਇਹ, ਤੂੰ ਰਹਿਣ ਦੇ ਤੇ ਹੋਰ ਦੇਖ ਲੈ ਕੋਈ ਹੈਗੇ ਨਹੀਂ, ਭੱਜੀ ਜਾਂਦੇ ਦੋ।
ਹਾਂਜੀ, ਤੇ ਬਹੁਤ ਸੋਹਣੇ ਬਣੇ ਹੋਏ ਸੀ ਜੀ। ਇੱਥੋਂ ਆਪਾਂ ਦੋ ਪਰਸ ਲਏ, ਇੱਕ ਲਏ ਜੀ ਆਪਾਂ ਆਪਣੀ ਭਾਣਜੀ ਵਾਸਤੇ ਤੇ ਇੱਕ ਮੈਂ ਆਪਣੇ ਵਾਸਤੇ ਲੈ ਲਿਆ ਸੀ।
ਹੂੰ
ਮੈਂ ਪਾ ਕੇ ਦਿਖਾ ਰਹੀ ਸੀ, ਵੈਸੇ ਮੈਨੂੰ ਵਧੀਆ ਲੱਗਿਆ ਸੀਗਾ। ਤੇ ਫਿਰ ਹੋਰ ਪਰਸ ਦੇਖੇ, ਬਹੁਤ ਹੀ ਸੋਹਣੀ ਕਢਾਈਆਂ ਵਾਲੇ, ਮਤਲਬ ਵੀ ਇੰਨੀ ਵਧੀਆ ਐਮਬਰਾਇਡ ਕਰੀ ਹੋਈ ਸੀਗੀ, ਬਹੁਤ ਹੀ ਸੋਹਣੇ ਡਿਜ਼ਾਈਨਾਂ 'ਚ ਜਿਹੜੇ ਮਤਲਬ ਸਾਰੇ ਪਰਸ ਤਿਆਰ ਸੀਗਾ। ਲੈਦਰ ਦੇ ਵੀ ਸੀ, ਦੂਜੇ ਮਤਲਬ ਹੱਥੀਂ ਕੱਢੇ ਹੋਏ ਵੀ ਸੀਗੇ। ਉਸ ਤੋਂ ਬਾਅਦ ਮੈਂ ਕਿਹਾ ਮੈਂ ਕਿਹਾ ਚਲੋ ਜੀ ਆਹ ਲੈਣਾ, ਇਹ ਮਤਲਬ ਹੈਂਡ ਕਿੱਟ ਦੀ ਤਰ੍ਹਾਂ ਵੀ ਕੰਮ ਆਉਂਦੀ ਸੀਗੀ ਤੇ ਬਾਂਹ ਵਿੱਚ ਵੀ ਪੈ ਜਾਂਦੀ ਸੀ। ਸੋ ਮੈਨੂੰ ਇਹ ਬਹੁਤ ਪਸੰਦ ਆਈ, ਉਹ ਵੀ ਖੁੱਲ੍ਹੀ ਡੁੱਲੀ, ਬਹੁਤ ਸਾਰਾ ਇਹਦੇ ਵਿੱਚ ਸਮਾਨ ਪੈਂਦਾ ਸੀ। ਇਹ ਆਪਾਂ ਲੈ ਲਿਆ ਸੀ ਤੇ ਇੱਕ ਆਪਾਂ ਹੋਰ ਲੈ ਲਿਆ ਸੀ ਛੋਟਾ ਜਿਹਾ ਪਰਸ। ਤੇ ਉਹ ਆਪਾਂ ਲੈਣ ਤੋਂ ਬਾਅਦ ਜੀ ਅੱਗੇ ਆਪਾਂ ਚੱਲ ਪਏ ਸੀ, ਤੇ ਡੈਵੀ ਕਹਿੰਦਾ ਮੈਂ ਖਾਣੀ ਆ ਆਈਸਕ੍ਰੀਮ, ਇਹ ਤਾਂ ਜਿੱਦ ਕਰਕੇ ਬਹਿ ਗਿਆ।
ਤੇ ਠੰਡੀ ਠੰਡੀ ਡੈਵੀ ਨੇ ਖਾਧੀ ਜੀ ਆਈਸਕ੍ਰੀਮ। ਤੇ ਆ ਇੱਥੇ ਮੰਦਿਰ ਬਣਿਆ ਹੋਇਆ ਜੀ, ਸਾਰੇ ਮੱਥਾ ਟੇਕ ਰਹੇ ਸੀਗੇ। ਤੇ ਅੱਗੇ ਆਪਾਂ ਚੱਲਦੇ ਹੋਏ ਜੀ, ਮਤਲਬ ਇੰਨਾ ਵਧੀਆ ਮਾਲ ਰੋਡ ਸੀਗੀਆਂ, ਦੁਕਾਨਾਂ ਪੂਰੀਆਂ ਸਜੀਆਂ ਧਜੀਆਂ ਸੀਗੀਆਂ। ਤੇ ਇੱਥੇ ਅਸੀਂ ਥੋੜ੍ਹਾ ਸ਼ੂਟ ਕਰਨ ਲੱਗ ਗਏ ਸੀ ਜੀ। ਤੇ ਇੱਕ ਆਹ ਮਾਰਕੀਟ ਆਈ ਸੀ ਜੀ, ਇਹ 'ਚ ਜਿਹੜਾ ਸਮਾਨ ਸੀ ਉਹ ਇੰਨਾ ਜ਼ਿਆਦਾ ਵਧੀਆ ਸੀਗਾ, ਪਰ ਥੋੜ੍ਹਾ ਜਿਹਾ ਹੈ ਤਾਂ ਮਹਿੰਗਾ ਸੀਗਾ, ਪਰ ਬਹੁਤ ਹੀ ਸੋਹਣਾ ਸੀ ਜੀ।
ਹਾਂਜੀ, ਬਹੁਤ ਮਤਲਬ ਛੋਟੀਆਂ ਛੋਟੀਆਂ ਚੀਜ਼ਾਂ ਬੜੀਆਂ ਸੀ ਦੋਸਤੋ। ਇੱਕ ਆਹ ਜਹਾਜ਼ ਜਿਹਾ ਸੀਗਾ, ਇਹ ਡੁੱਬਦਾ ਨਹੀਂ ਸੀ। ਤੇ ਆਹ ਬਿੱਲੀਆਂ ਜਦੋਂ ਇਹਨਾਂ ਨੂੰ ਚੱਕਦੇ ਸੀਗੇ, ਛੇੜਦੇ ਸੀ, ਉਦੋਂ ਮਿਉ ਮਿਉ ਕਰਦੀਆਂ ਸੀ, ਮਤਲਬ ਬਲੂੰਗੜਿਆਂ ਵਾਂਗੂ ਚੂਕਦੀਆਂ ਸੀ।
ਹਾਂਜੀ।
ਤੇ
ਹਰੇਕ ਚੀਜ਼ ਬੜੀ ਯੂਨੀਕ ਸੀ ਜੀ, ਐਵੇਂ ਲੱਗਦਾ ਸੀਗਾ ਵੀ ਕਿਹੜੀ ਛੇੜੀਏ ਤੇ ਕਿਹੜੀ ਨਾ, ਮਤਲਬ ਦੇਖ ਦੇਖ ਕੇ ਭੁੱਖ ਲਹਿੰਦੀ ਸੀਗੀ।
ਲੈਤਾ ਕੁਛ ਨਹੀਂ ਪਰ ਛੇੜੇ ਹੀ ਆ।
ਹਾਂਜੀ, ਬਸ ਡੈਵੀ ਵਾਸਤੇ ਖੇਡਾਂ ਹੀ ਲਈਆਂ ਸੀ ਜੀ।
ਹੂੰ, ਹਾਂਜੀ।
ਤੇ ਪਰਸ ਇੱਥੇ ਵੀ ਬਹੁਤ ਸੋਹਣੇ ਸੀਗੇ। ਤੇ ਇੱਧਰ manali ਵਾਲੇ ਜਿਹੜੇ ਹੁੰਦੇ ਨੇ ਜੀ ਕੁਛ ਟੰਗਣ ਵਾਸਤੇ ਹੈਂਗਰ, ਉਹ ਵੀ ਇੱਥੇ ਲੱਗੇ ਹੋਏ ਸੀਗੇ।
ਹੂੰ, ਕੁੰਡੀਆਂ ਖੰਡੀਆਂ ਬਹੁਤ ਕੁਛ ਪਿਆ ਸੀ ਜੀ, ਮਤਲਬ ਤੋਪਾਂ ਤੂਫਾਂ ਤੇ ਹੋਰ ਜਿਹੜੀਆਂ ਹੱਥੀਂ ਬਣਾਈਆਂ ਹੋਈਆਂ ਚੀਜ਼ਾਂ ਬਹੁਤ ਸੀਗੀਆਂ ਉਰੇ।
ਹਾਂਜੀ।
ਤੇ ਇੱਥੇ ਡੈਵੀ ਆ ਕੇ ਜਿੱਦ ਪੈ ਗਿਆ, ਕਹਿੰਦਾ ਮੈਨੂੰ ਕੋਈ ਖੇਡ ਦਵਾਓ, ਮੈਂ ਤਾਂ ਆਹ ਲੈਣਾ ਰੂਬਿਕ ਕਿਊਬ ਜਿਹਾ। ਮੁੜ ਕੇ ਫਿਰ ਇਹਨੂੰ ਦਵਾ ਕੇ ਦੋਸਤੋ ਅੱਗੇ ਗਏ ਤੇ ਅੱਗੇ ਆਪਣੇ ਪੰਜਾਬੀ ਭਰਾ ਵੀ ਟੱਕਰ ਗਏ ਸੀਗੇ। ਬਾਕੀ ਹੋਰ ਦੋਸਤੋ ਅੱਗੇ ਕੱਪੜੇ ਕੁੱਪੜਿਆਂ ਦੀਆਂ ਦੁਕਾਨਾਂ ਬਹੁਤ ਸੀ। ਤੇ ਆਹ ਭੈਣ ਰੌਣ ਕਿੱਥੋਂ ਸੀਗੀ? ਹਰਿਆਣੇ ਤੋਂ ਸੀ, ਹਰਿਆਣੇ ਤੋਂ।
ਹਰਿਆਣੇ ਤੋਂ ਸੀ, ਹਾਂਜੀ।
ਹਾਂ, ਹਰਿਆਣੇ ਤੋਂ। ਫਿਰ ਭੈਣ ਵਰਗਿਆਂ ਨੇ ਫੋਟੋਆਂ।
ਸਾਰੇ ਪਰਿਵਾਰ ਨੇ ਫੋਟੋਆਂ ਕਰਵਾਈਆਂ ਜੀ, ਬਹੁਤ ਪਿਆਰੇ ਸੀ ਜੀ।
ਹੂੰ।
ਤੇ ਇੱਧਰ
ਤੇ ਆਹ ਸੀ ਉਹ ਦੋਸਤੋ ਜਹਾਜ਼ ਜਿਹੜਾ ਡੁੱਬਦਾ ਨਹੀਂ ਸੀ। ਉਦੋਂ ਬਾਅਦ ਦੋਸਤੋ ਫਿਰ ਥੱਕ ਹਾਰ ਕੇ ਅਸੀਂ ਭਾਈ ਰਾਤ ਨੂੰ ਜਮਾਂ ਜਦੋਂ ਨੌ ਦਸ ਵੱਜ ਗਏ, ਫਿਰ ਆ ਗਏ ਜੀ ਅਸੀਂ ਰੂਮ 'ਚ। ਰੂਮ 'ਚ ਆ ਕੇ ਅਸੀਂ ਲਾ ਕੇ ਲਾਈਟਾਂ ਲੂਟਾਂ ਤੇ ਫਿਰ ਭਾਈ ਖਾਣਾ ਪੀਣਾ ਮੰਗਾਇਆ, ਖਾਣਾ ਪੀਣਾ ਮੰਗਾ ਕੇ ਖਾ ਕੇ।
ਲਓ ਜੀ, ਹੁਣ ਅਸੀਂ ਰੂਮ 'ਚ ਪਹੁੰਚ ਗਏ। ਸੋ ਦੋਸਤੋ, ਬਾਏ ਬਾਏ ਜੀ।